ਇਸ ਦੁੱਖ ਦੀ ਘੜੀ ਚ ਸ਼ਰੀਕ ਹੋਏ ਸਾਰੇ ਹੀ ਦੁਨੀਆ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਆਏ ਮੇਰੇ ਫਾਦਰ ਸਾਹਿਬ ਸ਼੍ਰੀ ਚਰਨਜੀਤ ਹੁਜਾ ਜੀ ਨੂੰ ਉਹਨਾਂ ਦੇ ਜਾਣ ਦਾ ਤੋਂ ਉਹਨਾਂ ਨੇ ਦੁੱਖ ਪ੍ਰਗਟ ਕੀਤਾ ਜੋ ਸਾਡੇ ਨਾਲ ਉਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਇਹ ਦੇਖ ਕੇ ਮੇਰਾ ਦਿਲ ਬਹੁਤ ਭਰ ਭਰ ਆਂਦਾ ਹੈ ਹਮੇਸ਼ਾ ਹੀ ਕਿ ਸਾਰੀ ਦੁਨੀਆ ਉਹਨਾਂ ਨੂੰ ਇੰਨਾ ਪਿਆਰ ਕਰਦੀ ਹੈ ਤੇ ਸਾਡੇ ਲਈ ਇਹ ਬਹੁਤ ਮਤਲਬ ਦੁਖਵਾਲਾ ਪਲ ਹੈ ਸਾਡੇ ਪਿਤਾ ਨੇ ਔਰ ਚਲੇ ਗਏ ਹੋ ਅਨਫੋਰਚੂਨੇਟਲੀ ਤੇ ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਸਾਰੀ 뮤직 ਕਮਿਊਨਿਟੀ ਵੱਲੋਂ ਫਰਟਰਨਿਟੀ ਵੱਲੋਂ ਜੋ ਸਪੋਰਟ ਮਿਲੀ ਜੋ ਪਿਆਰ ਮਿਲਿਆ ਜੋ ਸਾਰੇ ਸੰਗੀਤ ਪ੍ਰੇਮੀਆਂ ਵੱਲੋਂ ਜੋ ਸਾਨੂੰ ਪਿਆਰ ਮਿਲਿਆ ਜੋ ਸਾਰੇ ਮੀਡੀਆ ਵੱਲੋਂ ਸਾਨੂੰ ਪਿਆਰ ਮਿਲਿਆ ਮੈਂ ਉਹਦੇ ਲਈ ਬਹੁਤ-ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਹੀ ਔਰ ਇਸੇ ਤਰੀਕੇ ਨਾਲ ਆਪਣਾ ਪਿਆਰ ਸਾਡੇ ਉੱਪਰ ਹਮੇਸ਼ਾ ਬਣਾਈ ਰੱਖਿਓ ਥੈਂਕ ਯੂ ਸੋ ਮਚ ਗੋਡ ਬਸ ਇਸ ਦੁੱਖ ਦੀ ਘੜੀ ਚ ਸ਼ਰੀਕ ਹੋਏ ਸਾਰੇ ਹੀ ਦੁਨੀਆ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਆਏ ਮੇਰੇ ਫਾਦਰ ਸਾਹਿਬ ਸ਼੍ਰੀ ਚਰਨਜੀਤ ਹੁਜਾ ਜੀ ਨੂੰ ਉਹਨਾਂ ਦੇ ਜਾਣ ਦਾ ਤੋਂ ਉਹਨਾਂ ਨੇ ਦੁੱਖ ਪ੍ਰਗਟ ਕੀਤਾ ਜੋ ਸਾਡੇ ਨਾਲ ਉਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਇਹ ਦੇਖ ਕੇ ਮੇਰਾ ਦਿਲ ਬਹੁਤ ਭਰ ਭਰਾਂਦਾ ਹੈ ਹਮੇਸ਼ਾ ਹੀ ਦੀ ਸਾਰੀ ਦੁਨੀਆ ਉਹਨਾਂ ਨੂੰ ਇੰਨਾ ਪਿਆਰ ਕਰਦੀ ਹੈ ਤੇ ਸਾਡੇ ਲਈ ਇਹ ਬਹੁਤ ਮਤਲਬ ਦੁਖਵਲਾ ਪਲ ਹੈ ਸਾਡੇ ਪਿਤਾ ਨੇ ਔਰ ਚਲੇ ਗਏ ਹੋ ਅਨਫੋਰਚੂਨੇਟਲੀ ਤੇ ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਸਾਰੀ 뮤직 ਕਮਿਊਨਿਟੀ ਵੱਲੋਂ ਫਰੇਟਰਨਿਟੀ ਵੱਲੋਂ ਜੋ ਸਪੋਰਟ ਮਿਲੀ ਜੋ ਪਿਆਰ ਮਿਲਿਆ ਜੋ ਸਾਰੇ ਸੰਗੀਤ ਪ੍ਰੇਮੀਆਂ ਵੱਲੋਂ ਜੋ ਸਾਨੂੰ ਪਿਆਰ ਮਿਲਿਆ ਜੋ ਸਾਰੇ মিডিਆ ਵੱਲੋਂ ਸਾਨੂੰ ਪਿਆਰ ਮਿਲਿਆ ਮੈਂ ਉਹਦੇ ਲਈ ਬਹੁਤ-ਬਹੁਤ ਧੰਨਵਾਦੀ ਆ ਤੁਹਾਡਾ ਸਾਰਿਆਂ ਦਾ ਹੀ ਔਰ ਇਸੇ ਤਰੀਕੇ ਨਾਲ ਆਪਣਾ ਪਿਆਰ ਸਾਡੇ ਉੱਪਰ ਹਮੇਸ਼ਾ ਬਣਾਏ ਰੱਖਿਓ ਥੈਂਕ ਯੂ ਸੋ ਮੱਚ ਗੋਡ ਬਲੈਸ ਇਸ ਦੁੱਖ ਦੀ ਘੜੀ ਚ ਸ਼ਰੀਕ ਹੋਏ ਸਾਰੇ ਹੀ ਦੁਨੀਆ 'ਚ ਜਿੰਨੇ ਵੀ ਪਿਆਰ ਕਰਨ ਵਾਲੇ ਆ ਮੇਰੇ ਫਾਦਰ ਸਾਹਿਬ ਸ਼੍ਰੀ ਚਰਨਜੀਤ ਹੁਜਾ ਜੀ ਨੂੰ ਉਹਨਾਂ ਦੇ ਜਾਣ ਦਾ ਜੋ ਉਹਨਾਂ ਨੇ ਦੁੱਖ ਪ੍ਰਗਟ ਕੀਤਾ ਜੋ ਸਾਡੇ ਨਾਲ ਉਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਅ ਇਹ ਦੇਖ ਕੇ ਮੇਰਾ ਦਿਲ ਬਹੁਤ ਭਾਰ ਭਾਰੰਦਾ ਹੈ ਹਮੇਸ਼ਾ ਹੀ ਕਿ ਸਾਰੀ ਦੁਨੀਆ ਉਹਨਾਂ ਨੂੰ ਇੰਨਾ ਪਿਆਰ ਕਰਦੀ ਹੈ ਤੇ ਸਾਡੇ ਲਈ ਇਹ ਬਹੁਤ ਮਤਲਬ ਦੁਖਵਲਾ ਪਲ ਹੈ ਸਾਡੇ ਪਿਤਾ ਨੇ ਔਰ ਚਲੇ ਗਏ ਹੋ ਅਨਫੋਰਚਨਟਲੀ ਤੇ ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਸਾਰੀ 뮤직 ਕਮਿਊਨਿਟੀ ਵੱਲੋਂ ਫ੍ਰਟਰਨਿਟੀ ਵੱਲੋਂ ਜੋ ਸਪੋਰਟ ਮਿਲੀ ਜੋ ਪਿਆਰ ਮਿਲਿਆ ਜੋ ਸਾਰੇ ਸੰਗੀਤ ਪ੍ਰੇਮੀਆਂ ਵੱਲੋਂ ਜੋ ਸਾਨੂੰ ਪਿਆਰ ਮਿਲਿਆ ਜੋ ਸਾਰੇ ਮੀਡੀਆ ਵੱਲੋਂ ਸਾਨੂੰ ਪਿਆਰ ਮਿਲਿਆ ਮੈਂ ਉਹਦੇ ਲਈ ਬਹੁਤ-ਬਹੁਤ ਧੰਨਵਾਦੀਆਂ ਤੁਹਾਡਾ ਸਾਰਿਆਂ ਦਾ ਹੀ ਔਰ ਇਸੇ ਤਰੀਕੇ ਨਾਲ ਆਪਣਾ ਪਿਆਰ ਸਾਡੇ ਉੱਪਰ ਹਮੇਸ਼ਾ ਬਣਾਈ ਰੱਖਿਓ ਥੈਂਕ ਯੂ ਸੋ ਮੱਚ ਗੋਡ ਬਲੈਸ